ਇਨਕਲਾਬ ਜਿੰਦਾਬਾਦ।
ਰਾਜਗੁਰੂ ਸੁਖਦੇਵ ਭਗਤ ਸਿੰਘ ਜਿੰਦਾਬਾਦ। ਰਾਜਗੁਰੂ ਸੁਖਦੇਵ ਭਗਤ ਸਿੰਘ ਜਿੰਦਾਬਾਦ। ਰਾਜਗੁਰੂ ਸੁਖਦੇਵ ਭਗਤ ਸਿੰਘ ਜਿੰਦਾਬਾਦ। ਰਾਜਗੁਰੂ ਸੁਖਦੇਵ ਭਗਤ ਸਿੰਘ ਜਿੰਦਾਬਾਦ।
ਹੁਣ ਤੁਸੀਂ ਆਏ। ਆਓ ਭੈਣ ਜੀ। ਆਓ ਜੀ, ਆਓ।
ਆ ਜਾਓ ਜੀ।
ਆਇਓ, ਆਇਓ, ਆਇਓ। ਤੁਸੀਂ ਵੀ ਆਓ। ਆਓ ਜੀ। ਅੱਗੇ ਹੋ। ਅੱਗੇ ਆਓ।
ਸੁਖਦੇਵ ਭਗਤ ਸਿੰਘ ਜਿੰਦਾਬਾਦ। ਰਾਜਗੁਰੂ ਸੁਖਦੇਵ ਭਗਤ ਸਿੰਘ ਜਿੰਦਾਬਾਦ। ਰਾਜਗੁਰੂ ਸੁਖਦੇਵ ਭਗਤ ਸਿੰਘ ਜਿੰਦਾਬਾਦ। ਰਾਜਗੁਰੂ ਸੁਖਦੇਵ ਭਗਤ ਸਿੰਘ ਜਿੰਦਾਬਾਦ।
ਇਨਕਲਾਬ ਜਿੰਦਾਬਾਦ। ਇਨਕਲਾਬ
ਜਿੰਦਾਬਾਦ।
ਸੁਖਦੇਵ ਗੁਰੂ ਸੁਖਦੇਵ ਗੁਰੂ
ਜਿੰਦਾਬਾਦ। ਜਿੰਦਾਬਾਦ।
ਰਾਜਗੁਰੂ ਸੁਖਦੇਵ ਭਗਤ ਸਿੰਘ ਜਿੰਦਾਬਾਦ। ਰਾਜਗੁਰੂ ਸੁਖਦੇਵ ਭਗਤ ਸਿੰਘ ਜਿੰਦਾਬਾਦ। ਰਾਜਗੁਰੂ ਸੁਖਦੇਵ ਭਗਤ ਸਿੰਘ ਜਿੰਦਾਬਾਦ। ਰਾਜਗੁਰੂ ਸੁਖਦੇਵ ਭਗਤ ਸਿੰਘ ਜਿੰਦਾਬਾਦ।
ਜੋ ਬੋਲੇ ਸੋ ਨਿਹਾਲ।
ਬੋਲੇ।
ਸੁਖਦੇਵ ਭਗਤ ਸਿੰਘ ਰਾਜਗੁਰੂ ਸੁਖਦੇਵ ਭਗਤ ਸਿੰਘ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਰਾਜਗੁਰੂ ਸੁਖਦੇਵ ਭਗਤ ਸਿੰਘ ਜਿੰਦਾਬਾਦ। ਰਾਜਗੁਰੂ ਸੁਖਦੇਵ ਭਗਤ ਸਿੰਘ ਜਿੰਦਾਬਾਦ।
ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ!
ਜਿੰਦਾਬਾਦ!
ਇਨਕਲਾਬ ਜਿੰਦਾਬਾਦ!
ਲਾਈਵ ਸ਼ੇਅਰ ਕਰੋ ਜੀ, ਲਾਈਵ ਸ਼ੇਅਰ ਕਰੋ, ਵੱਧ ਤੋਂ ਵੱਧ ਬੰਦਿਆਂ ਕੋਲ ਜਾਣਾ ਚਾਹੀਦਾ ਜੀ।
ਪਰ ਮੈਂ ਦੋ ਸ਼ਬਦ ਕਹੂੰਗਾ। ਆਜ਼ਾਦੀ ਦੇ ਝੂਠੇ ਆਗੂ ਕੁਰਸੀ ਲੈ ਕੇ ਬਹਿ ਗਏ। ਆਜ਼ਾਦੀ ਦੇ ਝੂਠੇ ਆਗੂ ਕੁਰਸੀ ਲੈ ਕੇ ਬਹਿ ਗਏ। ਰਾਜਗੁਰੂ ਸੁਖਦੇਵ ਭਗਤ ਸਿੰਘ ਫੁੱਲਾਂ ਜੋਗੇ ਰਹਿ ਗਏ। ਰਾਜਗੁਰੂ ਸੁਖਦੇਵ ਭਗਤ ਸਿੰਘ ਫੁੱਲਾਂ ਜੋਗੇ ਰਹਿ ਗਏ। ਨਿਆਂ ਨਹੀਂ ਮਿਲ ਰਿਹਾ ਭਗਤ ਸਿੰਘ ਦੀ। ਜਿਹੜੀ ਗੱਲਾਂ ਪਿੱਛੇ ਉਹਨਾਂ ਨੇ ਕੁਰਬਾਨੀਆਂ ਕੀਤੀਆਂ, ਉਹ ਚੀਜ਼ ਦੇਖਣ ਨੂੰ ਨਹੀਂ ਮਿਲ ਰਹੀ। ਅਸੀਂ ਪ੍ਰਣਾਮ ਸ਼ਹੀਦਾਂ ਨੂੰ, ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹਾਂ ਜੀ। ਕਿਹੜੀ ਗੱਲਾਂ ਪਿੱਛੇ ਉਹਨਾਂ ਨੇ ਸਾਡੇ ਲਈ ਕੁਰਬਾਨੀਆਂ ਦਿੱਤੀਆਂ, ਉਹ ਕੁਰਬਾਨੀ ਦਾ ਮੁੱਲ ਨਹੀਂ ਮਿਲ ਪਾ ਰਿਹਾ। ਨਹੀਂ ਪੈ ਰਿਹਾ, ਬਿਲਕੁਲ ਨਹੀਂ ਪੈ ਰਿਹਾ ਜੀ। ਕਿਸਾਨਾਂ ਨਾਲ ਧੱਕਾ, ਮਜ਼ਦੂਰਾਂ ਨਾਲ ਧੱਕਾ, ਵਪਾਰੀਆਂ ਨਾਲ ਧੱਕਾ। ਮੈਂ ਕਿਸੇ ਸਰਕਾਰ ਦਾ ਨਹੀਂ ਹਾਂ ਜੀ, ਕਿਸੇ ਵੀ ਸਰਕਾਰ ਦਾ ਨੁਮਾਇੰਦਾ ਨਹੀਂ ਮੈਂ, ਨਾ ਮੈਂ ਸਰਕਾਰੀ ਭਾਸ਼ਾ ਬੋਲਦਾ, ਦਿਲੋਂ ਆਤਮਾ ਤੋਂ ਬੋਲ ਰਿਹਾ ਜੀ। ਨਿਆਂ ਨਹੀਂ ਮਿਲ ਰਿਹਾ ਇਸ ਧਰਤੀ ਤੇ। ਬਸ।
ਇਨਕਲਾਬ ਜਿੰਦਾਬਾਦ! ਇਨਕਲਾਬ
ਜਿੰਦਾਬਾਦ! ਇਨਕਲਾਬ ਜਿੰਦਾਬਾਦ! ਰਾਜਗੁਰੂ ਸੁਖਦੇਵ ਭਗਤ ਸਿੰਘ ਜਿੰਦਾਬਾਦ! ਰਾਜਗੁਰੂ ਸੁਖਦੇਵ ਭਗਤ ਸਿੰਘ ਜਿੰਦਾਬਾਦ!
ਅੱਜ ਸਾਡੇ ਦੇਸ਼ ਦੇ ਜੋ ਸੂਰਮੇ ਯੋਧਾ ਸ਼ਹੀਦ ਭਗਤ ਸਿੰਘ ਔਰ ਰਾਜਗੁਰੂ ਦੇਵ ਸੁਖਦੇਵ ਗੁਰੂ ਜੀ, ਜਿਨ੍ਹਾਂ ਨੇ ਬਹੁਤ ਵੱਡੀ ਸਾਡੇ ਦੇਸ਼ ਲਈ ਕੁਰਬਾਨੀ ਕੀਤੀ ਹੈ, ਉਹਨਾਂ ਨੂੰ ਅੱਜ ਸ਼ਹੀਦੀ ਦਿਹਾੜੇ ਤੇ ਅਸੀਂ ਕੋਟੀ-ਕੋਟੀ ਪ੍ਰਣਾਮ ਕਰਦੇ ਹਾਂ। ਔਰ ਮੈਂ ਦੇਸ਼ ਵਾਸੀਆਂ ਨੂੰ ਮੈਸੇਜ ਵੀ ਦੇਣਾ ਚਾਹੁੰਦਾ ਵੀ ਇਹਨਾਂ ਤੇ ਆਪਾਂ ਨੂੰ, ਇਹਨਾਂ ਦੀ ਵਿਚਾਰਧਾਰਾ ਤੇ ਔਰ ਇਹਨਾਂ ਦੇ ਸੋਚ ਤੇ ਆਪਾਂ ਨੂੰ ਨੌਜਵਾਨੀ ਨੂੰ ਚੱਲਣਾ ਚਾਹੀਦਾ ਹੈ।
ਸਾਡਾ ਜਿਹੜਾ ਪੰਜਾਬ ਹੈਗਾ, ਨਸ਼ਿਆਂ ਦਾ ਇੱਕ ਦਰਿਆ ਬਣ ਗਿਆ ਹੈਗਾ। ਨਸ਼ਿਆਂ ਦੇ ਉੱਤੇ ਨੱਥ ਬਿਲਕੁਲ ਪਾਈ ਜਾਵੇ, ਨੌਜਵਾਨੀ ਨੂੰ ਬਚਾਈ ਜਾਵੇ। ਅਸੀਂ ਅੱਜ ਇਹਨਾਂ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਔਰ ਨਾਲ ਦੀ ਨਾਲ ਮੈਸੇਜ ਸਰਕਾਰਾਂ ਨੂੰ ਇਹ ਵੀ ਦੇਣਾ ਚਾਹੁੰਦਾ, ਇਕੱਲੇ ਇਹਨਾਂ ਨੂੰ ਫੁੱਲਾਂ ਤੱਕ ਨਾ ਰੱਖਿਆ ਜਾਵੇ, ਕਿਉਂਕਿ ਇਹਨਾਂ ਦੇ ਪਰਿਵਾਰਾਂ ਨੂੰ ਪਿੱਛੇ ਯੋਗਦਾਨ ਜਿੱਥੇ ਬਣਦਾ ਹੈਗਾ, ਮਾਣ ਸਤਿਕਾਰ ਉਹ ਦਿੱਤਾ ਜਾਵੇ ਇਹਨਾਂ ਦੇ ਪਰਿਵਾਰਾਂ ਨੂੰ, ਕਿਉਂਕਿ ਇਹਨਾਂ ਦੀ ਦੇਸ਼ ਦੇ ਵਿੱਚ ਬਹੁਤ ਵੱਡੀ ਜਿਹੜੀ ਕੁਰਬਾਨੀ ਰਹੀ ਹੈਗੀ ਹੈ। ਔਰ ਨਾਲ ਨਾਲ ਸਾਡੇ ਯੂਥ ਨੂੰ ਮੈਂ ਕਹਿਣਾ ਚਾਹੁੰਦਾ ਵੀ ਬਾਬਾ ਸਾਹਿਬ ਦੀ ਭੀਮ ਰਾਏ ਡਾਕਟਰ ਅੰਬੇਡਕਰ ਜੀ ਹੋ ਗਏ, ਸ਼ਹੀਦ ਭਗਤ ਸਿੰਘ ਜੀ ਹੋ ਗਏ, ਆਪਣੇ ਰਾਜਗੁਰੂ ਜੀ ਹੋ ਗਏ, ਆਪਣੇ ਸੁਖਦੇਵ ਗੁਰੂ ਜੀ ਹੋ ਗਏ, ਇਹਨਾਂ ਦੀ ਬਹੁਤ ਵੱਡੀ ਜਿਹੜੀ ਦੇਣ ਹੈਗੀ ਸਾਡੇ ਦੇਸ਼ ਨੂੰ ਹੈਗੀ ਹੈ। ਇਹਨਾਂ ਦੀ ਘਰ ਦੇ ਵਿੱਚ ਹਰੇਕ ਨਾਗਰਿਕ ਨੂੰ ਘਰ ਦੇ ਵਿੱਚ ਇੱਕ ਤਸਵੀਰ ਲਾਉਣੀ ਚਾਹੀਦੀ ਹੈ। ਜਦੋਂ ਇਹਨਾਂ ਦਾ ਜਨਮ ਦਿਨ ਆਉਂਦਾ, ਧੂਮਧਾਮ ਨਾਲ ਸਾਰਿਆਂ ਨੂੰ ਮਨਾਉਣਾ ਚਾਹੀਦਾ ਹੈਗਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ!
ਰਾਜਗੁਰੂ ਸੁਖਦੇਵ ਭਗਤ ਸਿੰਘ ਜਿੰਦਾਬਾਦ! ਰਾਜਗੁਰੂ ਸੁਖਦੇਵ ਭਗਤ ਸਿੰਘ ਜਿੰਦਾਬਾਦ! ਰਾਜਗੁਰੂ ਸੁਖਦੇਵ ਭਗਤ ਸਿੰਘ ਜਿੰਦਾਬਾਦ! ਰਾਜਗੁਰੂ ਸੁਖਦੇਵ ਭਗਤ ਸਿੰਘ
ਜਿੰਦਾਬਾਦ! ਜੀ ਸਰ, ਜੋ ਸ਼ਹੀਦੀ ਦਿਹਾੜਿਆਂ ਤੇ ਆਪਣੇ ਦਫ਼ਤਰ ਪ੍ਰੋਗਰਾਮ ਕੀਤਾ ਗਿਆ, ਕੀ ਕਹਿਣਾ ਚਾਹੋਗੇ ਜੀ?
ਅੱਜ ਸਾਡੇ ਦੇਸ਼ ਦੇ ਜੋ ਸੂਰਮੇ ਯੋਧਾ ਸ਼ਹੀਦ ਭਗਤ ਸਿੰਘ ਔਰ ਰਾਜਗੁਰੂ ਦੇਵ ਸੁਖਦੇਵ ਗੁਰੂ ਜੀ, ਜਿਨ੍ਹਾਂ ਨੇ ਬਹੁਤ ਵੱਡੀ ਸਾਡੇ ਦੇਸ਼ ਲਈ ਕੁਰਬਾਨੀ ਕੀਤੀ ਹੈ, ਉਹਨਾਂ ਨੂੰ ਅੱਜ ਸ਼ਹੀਦੀ ਦਿਹਾੜੇ ਤੇ ਅਸੀਂ ਕੋਟੀ-ਕੋਟੀ ਪ੍ਰਣਾਮ ਕਰਦੇ ਹਾਂ। ਔਰ ਮੈਂ ਦੇਸ਼ ਵਾਸੀਆਂ ਨੂੰ ਮੈਸੇਜ ਵੀ ਦੇਣਾ ਚਾਹੁੰਦਾ ਵੀ ਇਹਨਾਂ ਤੇ ਆਪਾਂ ਨੂੰ, ਇਹਨਾਂ ਦੀ ਵਿਚਾਰਧਾਰਾ ਤੇ ਔਰ ਇਹਨਾਂ ਦੇ ਸੋਚ ਤੇ ਆਪਾਂ ਨੂੰ ਨੌਜਵਾਨੀ ਨੂੰ ਚੱਲਣਾ ਚਾਹੀਦਾ ਹੈ। ਸਾਡਾ ਜਿਹੜਾ ਪੰਜਾਬ ਹੈਗਾ, ਨਸ਼ਿਆਂ ਦਾ ਇੱਕ ਦਰਿਆ ਬਣ ਗਿਆ ਹੈਗਾ। ਨਸ਼ਿਆਂ ਦੇ ਉੱਤੇ ਨੱਥ ਬਿਲਕੁਲ ਪਾਈ ਜਾਵੇ, ਨੌਜਵਾਨੀ ਨੂੰ ਬਚਾਈ ਜਾਵੇ। ਅਸੀਂ ਅੱਜ ਇਹਨਾਂ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਔਰ ਨਾਲ ਦੀ ਨਾਲ ਮੈਸੇਜ ਸਰਕਾਰਾਂ ਨੂੰ ਇਹ ਵੀ ਦੇਣਾ ਚਾਹੁੰਦਾ, ਇਕੱਲੇ ਇਹਨਾਂ ਨੂੰ ਫੁੱਲਾਂ ਤੱਕ ਨਾ ਰੱਖਿਆ ਜਾਵੇ, ਕਿਉਂਕਿ ਇਹਨਾਂ ਦੇ ਪਰਿਵਾਰਾਂ ਨੂੰ ਪਿੱਛੇ ਯੋਗਦਾਨ ਜਿੱਥੇ ਬਣਦਾ ਹੈਗਾ, ਮਾਣ ਸਤਿਕਾਰ ਉਹ ਦਿੱਤਾ ਜਾਵੇ ਇਹਨਾਂ ਦੇ ਪਰਿਵਾਰਾਂ ਨੂੰ, ਕਿਉਂਕਿ ਇਹਨਾਂ ਦੀ ਦੇਸ਼ ਦੇ ਵਿੱਚ ਬਹੁਤ ਵੱਡੀ ਜਿਹੜੀ ਕੁਰਬਾਨੀ ਰਹੀ ਹੈਗੀ ਹੈ। ਔਰ ਨਾਲ ਨਾਲ ਸਾਡੇ ਯੂਥ ਨੂੰ ਮੈਂ ਕਹਿਣਾ ਚਾਹੁੰਦਾ ਵੀ ਬਾਬਾ ਸਾਹਿਬ ਦੀ ਭੀਮ ਰਾਏ ਡਾਕਟਰ ਅੰਬੇਡਕਰ ਜੀ ਹੋ ਗਏ, ਸ਼ਹੀਦ ਭਗਤ ਸਿੰਘ ਜੀ ਹੋ ਗਏ, ਆਪਣੇ ਰਾਜਗੁਰੂ ਜੀ ਹੋ ਗਏ, ਆਪਣੇ ਸੁਖਦੇਵ ਗੁਰੂ ਜੀ ਹੋ ਗਏ, ਇਹਨਾਂ ਦੀ ਬਹੁਤ ਵੱਡੀ ਜਿਹੜੀ ਦੇਣ ਹੈਗੀ ਸਾਡੇ ਦੇਸ਼ ਨੂੰ ਹੈਗੀ ਹੈ। ਇਹਨਾਂ ਦੀ ਘਰ ਦੇ ਵਿੱਚ ਹਰੇਕ ਨਾਗਰਿਕ ਨੂੰ ਘਰ ਦੇ ਵਿੱਚ ਇੱਕ ਤਸਵੀਰ ਲਾਉਣੀ ਚਾਹੀਦੀ ਹੈ। ਜਦੋਂ ਇਹਨਾਂ ਦਾ ਜਨਮ ਦਿਨ ਆਉਂਦਾ, ਧੂਮਧਾਮ ਨਾਲ ਸਾਰਿਆਂ ਨੂੰ ਮਨਾਉਣਾ ਚਾਹੀਦਾ ਹੈਗਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ!
ਰਾਜਗੁਰੂ ਸੁਖਦੇਵ ਭਗਤ ਸਿੰਘ ਜਿੰਦਾਬਾਦ! ਰਾਜਗੁਰੂ ਸੁਖਦੇਵ ਭਗਤ ਸਿੰਘ ਜਿੰਦਾਬਾਦ! ਰਾਜਗੁਰੂ ਸੁਖਦੇਵ ਭਗਤ ਸਿੰਘ ਜਿੰਦਾਬਾਦ! ਰਾਜਗੁਰੂ ਸੁਖਦੇਵ ਭਗਤ ਸਿੰਘ
ਜਿੰਦਾਬਾਦ।